ਪਹਿਲਾਂ ਤਾਂ ਤੁਹਾਡਾ ਸਾਡੇ ਇੱਥੇ ਸ਼ੂਟਿੰਗ ਬਾਲ ਐਸੋਸੀਏਸ਼ਨ ਦੇ ਗਰਾਊਂਡ 'ਚ ਸਾਡੇ ਪਰਿਵਾਰ ਦੇ ਵਿੱਚ ਆਉਣ ਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਰਜੇਸ਼ ਬਾਈ ਜੀ। ਇੱਥੇ ਜਿਹੜੀਆਂ ਸਾਡੇ ਮੈਚ ਤੁਸੀਂ ਵੇਖ ਹੀ ਲਿਆ, ਮੈਚ ਬਹੁਤ ਇੰਟਰਸਟਡ ਮੈਚ ਚੱਲ ਰਹੇ ਆ। ਸਾਡੇ ਬੜੇ ਹੀ ਸੋਹਣੀਆਂ ਟੀਮਾਂ, ਅੱਛੀਆਂ ਟੀਮਾਂ ਪੰਜਾਬ, ਹਰਿਆਣਾ, ਯੂਪੀ, ਪੰਜਾਬ ਤੋਂ ਤਕਰੀਬਨ 22 ਟੀਮਾਂ ਆਈਆਂ। ਬਹੁਤ ਵਧੀਆ ਪ੍ਰਦਰਸ਼ਨ ਚੱਲ ਰਿਹਾ, ਮੈਚ ਚੱਲ ਰਹੇ ਆ। ਇਸ ਤੋਂ ਬਾਅਦ ਜਿਵੇਂ ਜਿਵੇਂ ਟਾਈਮ ਲੰਘਦਾ ਜਾਊਗਾ, ਉਵੇਂ ਉਵੇਂ ਮੈਚ ਅੱਛੇ ਹੋਣੇ ਜਾ ਰਹੇ, ਕਿਉਂਕਿ ਮੌਸਮ ਥੋੜਾ ਜਿਹਾ ਧੁੱਪ ਹੈ ਤੇ ਜਿਵੇਂ ਜਿਵੇਂ ਠੰਡਾ ਹੁੰਦਾ ਜਾਊਗਾ, ਮੈਚ ਇਸੇ ਤਰ੍ਹਾਂ ਬਹੁਤ ਅੱਛੇ ਅਤੇ ਇੰਟਰਸਟਡ ਹੁੰਦੇ ਜਾਣੇ ਆ। ਇੱਥੇ ਤੁਸੀਂ ਹੋਰ 2 ਘੰਟਿਆਂ ਨੂੰ ਵੇਖੋ ਜੇ, ਗਰਾਊਂਡ ਦੇ ਵਿੱਚ ਖੜਨ ਦੀ ਜਗ੍ਹਾ ਨਹੀਂ ਮਿਲਣੀ। ਸਾਡੇ ਸਾਰੇ ਹੀ ਐਸੋਸੀਏਸ਼ਨ ਤੇ ਸਾਡੇ ਮੈਂਬਰ ਤੇ ਸਾਡੇ ਰਾਜੂ ਜੀ ਬੈਠੇ ਆ, ਬਾਈ ਜੀ ਸਰਜੀਤ ਸਿੰਘ ਜੀ ਰਾਜੂ, ਪੰਜਾਬ ਪ੍ਰਧਾਨ ਸ਼ੂਟਿੰਗ ਬਾਲ, ਇਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਆਪਣਾ ਜੋ ਫਰੀਦਕੋਟ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਜੋ ਟੂਰਨਾਮੈਂਟ ਆਲ ਇੰਡੀਆ ਹੋ ਰਿਹਾ, ਉਹ ਬਾਈ ਜੀ ਸਰਜੀਤ ਸਿੰਘ ਰਾਜੂ ਮਹਿਤਾ ਜੀ, ਜੋ ਸਾਡੇ ਪੰਜਾਬ ਪ੍ਰਧਾਨ ਨੇ ਸ਼ੂਟਿੰਗ ਬਾਲ ਦੇ, ਇਹਨਾਂ ਦੀ ਰਹਿਨੁਮਾਈ ਦੇ ਹੇਠ ਹੋ ਰਿਹਾ। ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਹੈ ਤੇ ਬਹੁਤ ਟੀਮਾਂ, ਸਾਡੇ ਦਰਸ਼ਕ, ਸਾਡੇ ਵੀਰ ਬਹੁਤ ਆਏ ਨੇ। ਤੇ ਮੈਂ ਬਾਈ ਸਰਜੀਤ ਸਿੰਘ ਜੀ, ਸਾਡੇ ਜੋ ਪੰਜਾਬ ਦੇ ਪ੍ਰਧਾਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਹੁਣ ਇਹਨਾਂ ਨੂੰ ਮਾਈਕ ਦੇਣ ਲੱਗਾ।
ਲਖਵਿੰਦਰ ਜੀ, ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਸੁਬਾਹ ਦਾ ਜਿਹੜਾ ਮੈਚ ਚੱਲਦਾ ਸੀਗਾ, ਹੁਣ ਤੱਕ ਜਿਹੜੇ ਕਿੰਨੀਆਂ ਕੁ ਟੀਮਾਂ ਜਿਹੜੀਆਂ ਬਾਹਰ ਹੋ ਗਈਆਂ ਤੇ ਕਿੰਨੀਆਂ ਕੁ ਜਿਹੜੀਆਂ ਅਗਲੀਆਂ ਖੇਡਾਂ ਲਈ ਤਿਆਰ ਨੇ?
ਤਕਰੀਬਨ 6 ਮੈਚ ਹੋ ਚੁੱਕੇ ਆ। ਬਹੁਤ ਵਧੀਆ ਇੰਟਰਸਟਡ ਮੈਚ ਸੀ ਤੇ ਉਹਨਾਂ ਦੇ ਵਿੱਚੋਂ 6 ਟੀਮਾਂ ਜਿਹੜੀਆਂ ਜਿੱਤ ਚੁੱਕੀਆਂ ਤੇ 6 ਟੀਮਾਂ ਬਾਹਰ ਹੋ ਚੁੱਕੀਆਂ। ਤਕਰੀਬਨ ਇਸ ਤੋਂ ਬਾਅਦ ਦੋ ਮੈਚ ਚੱਲ ਰਹੇ ਆ ਤੇ ਦੋ ਮੈਚ ਇਸ ਤੋਂ ਬਾਅਦ ਰਹਿ ਗਏ ਆ। ਉਸ ਤੋਂ ਬਾਅਦ ਫਿਰ ਦੂਜਾ ਪੂਲ ਸ਼ੁਰੂ ਹੋ ਜਾਊਗਾ, ਉਸ ਦੇ ਵਿੱਚ 12 ਟੀਮਾਂ ਹੋਣਗੀਆਂ। ਅਗਲੇ ਪੂਲ ਦੇ ਵਿੱਚ 12 ਟੀਮਾਂ ਹੋਣਗੀਆਂ। ਬਹੁਤ ਹੀ ਵਧੀਆ, ਦਰਸ਼ਕਾਂ ਦਾ ਬੜਾ ਸਹਿਯੋਗ ਹੈ। ਲੰਗਰ ਬਾਬਾ ਜੀ ਦਾ ਚੱਲੀ ਜਾਂਦਾ, ਖੁੱਲੇ ਭੰਡਾਰੇ ਆ, ਕੋਈ ਵੀ ਸੰਗਤ ਆ ਕੇ ਲੰਗਰ ਛਕ ਸਕਦੀ ਆ। ਮੈਂ ਹੁਣ ਸਾਡੇ ਪੰਜਾਬ ਦੇ ਜੋ ਸੈਕਟਰੀ ਨੇ ਬਾਈ ਸਰਜੀਤ ਸਿੰਘ ਜੀ ਰਾਜੂ ਮਹਿਤਾ, ਉਹਨਾਂ ਨਾਲ ਮਾਈਕ ਦੇਣ ਲੱਗਾ, ਇਹ ਵੀ ਆਪਣਾ ਵਿਚਾਰ ਦੇਣਗੇ।
ਸਮੂਹ ਸਾਧ ਸੰਗਤ, ਸ਼ੂਟਿੰਗ ਬਾਲ ਪਰਿਵਾਰ, ਸ਼ੂਟਿੰਗ ਬਾਲ ਐਸੋਸੀਏਸ਼ਨ ਫਰੀਦਕੋਟ, ਸਮੂਹ ਸ਼ੂਟਿੰਗ ਬਾਲ ਐਸੋਸੀਏਸ਼ਨ ਪੰਜਾਬ, ਸਾਰਿਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ।
ਇਸ ਤੋਂ ਬਾਅਦ ਸਰ ਲਖਵਿੰਦਰ ਸਿੰਘ ਲਹਿਰੀ ਜੀ, ਛੋਟਾ ਨਾਮ ਲਹਿਰੀ ਹੈ, ਇਹ ਸਾਡੇ ਪ੍ਰਧਾਨ ਹੈ ਸ਼ੂਟਿੰਗ ਬਾਲ ਐਸੋਸੀਏਸ਼ਨ ਫਰੀਦਕੋਟ ਦੇ ਤੇ ਸ਼ੂਟਿੰਗ ਬਾਲ ਨੂੰ ਦਿਲੋਂ ਪਿਆਰ ਕਰਨ ਵਾਲੇ ਇਨਸਾਨ ਹੈ। ਇਹਨਾਂ ਨੇ, ਬਾਈ ਜੀ ਨੇ ਕਿਹਾ ਜੀ ਆਪਾਂ ਸ਼ੂਟਿੰਗ ਬਾਲ ਦਾ ਟੂਰਨਾਮੈਂਟ ਕਰਾਉਣਾ ਇੰਡੀਆ ਲੈਵਲ ਦਾ। ਅਸੀਂ ਬਾਈ ਦੇ ਨਾਲ ਹਮੇਸ਼ਾ ਹੀ ਹੈ, ਪਹਿਲਾਂ ਅਸੀਂ ਇਕੱਠੇ ਖੇਡਦੇ ਵੀ ਰਹੇ ਹਾਂ। ਹੁਣ ਬਾਈ ਜੀ ਸਾਡੇ ਪੰਜਾਬ ਬਾਡੀ ਦੇ ਵੀ ਮੈਂਬਰ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਬਹੁਤ ਚੰਗੀਆਂ ਟੀਮਾਂ ਇੱਥੇ ਟੌਪ ਦੇ ਸੈੱਟ ਰਾਜਸਥਾਨ, ਹਰਿਆਣਾ, ਪੰਜਾਬ ਦੇ ਪਹੁੰਚੇ ਹੈ ਜੀ। ਇਸ ਤੋਂ ਬਾਅਦ ਸਾਰੇ ਮੈਚ ਵੇਖਣ ਵਾਲੇ ਹੈ, ਬਹੁਤ ਦਰਸ਼ਕ ਵੀ ਹੁੰਮ ਹੁਮਾ ਕੇ ਪੁੱਜ ਰਹੇ ਹੈ।
ਪਿਛਲੇ ਦਿਨਾਂ 'ਚ ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ, ਉਸ ਨੂੰ ਲੈ ਕੇ ਕੋਈ ਯੋਜਨਾ ਬਣਾਈ ਗਈ ਹੈ ਤੁਹਾਡੀ ਸੰਸਥਾ ਨੇ?
ਬਿਲਕੁਲ ਜੀ ਬਿਲਕੁਲ। ਜਿਵੇਂ ਪ੍ਰਧਾਨ ਜੀ ਹੈ, ਸਾਡੇ ਪੰਜਾਬ ਪ੍ਰਧਾਨ ਹੈ ਭਾਈ ਰਸਬੀਰ ਸਿੰਘ ਜੀ, ਉਹ ਇਸ ਟਾਈਮ ਆਸਟ੍ਰੇਲੀਆ ਹੈ ਜੀ, 9 ਤਰੀਕ ਨੂੰ ਵਾਪਸ ਆ ਰਹੇ ਹੈ। ਜਿਵੇਂ ਹੀ ਅਸੀਂ ਮੀਟਿੰਗ ਕਰਕੇ ਜਿਵੇਂ ਸਭ ਨੂੰ ਠੀਕ ਲੱਗੇਗਾ, ਬਿਲਕੁਲ ਉਵੇਂ 100% ਕਰਾਂਗੇ।
ਅਗਲਾ ਦਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਹਿਣਾ?
ਨੈਕਸਟ ਬਾਈ ਦਾ ਪ੍ਰਬੰਧ ਦੇਖ ਕੇ ਰੂਹ ਖੁਸ਼ ਹੋ ਗਈ, ਕਿਉਂਕਿ ਮੈਂ ਲਗਭਗ ਜੇ ਕਹਿ ਲਈਏ ਆਪਾਂ ਤਾਂ 1996 ਤੋਂ ਬਾਬਾ ਫਰੀਦ ਜੀ ਦੇ ਟੂਰਨਾਮੈਂਟ ਤੇ ਹਾਜ਼ਰੀ ਭਰ ਰਹੇ ਹਾਂ। ਤਾਂ ਬਾਈ ਜੀ ਦਾ ਪ੍ਰਬੰਧ ਬਹੁਤ ਵਧੀਆ ਹੈ। ਸਮੂਹ ਸ਼ੂਟਿੰਗ ਬਾਲ ਐਸੋਸੀਏਸ਼ਨ ਫਰੀਦਕੋਟ ਬਹੁਤ ਬਹੁਤ ਵਧਾਈ ਦੀ ਪਾਤਰ ਹੈ। ਮੈਂ ਸੋਚ ਰਿਹਾ ਸੀ ਨੈਕਸਟ ਅਸੀਂ ਸੀਨੀਅਰ ਸਟੇਟ ਚੈਂਪੀਅਨਸ਼ਿਪ ਤੇ ਜੂਨੀਅਰ ਸਟੇਟ ਚੈਂਪੀਅਨਸ਼ਿਪ ਕਰਾਉਣੀ ਹੈ, ਜਿਸ ਤੋਂ ਸਿਲੈਕਸ਼ਨ ਕਰਕੇ ਬੱਚੇ ਨੈਸ਼ਨਲ ਲੈਵਲ ਤੇ ਖੇਲਣ ਜਾਣਗੇ। ਸਾਡੇ ਖਿਡਾਰੀ ਵਰਲਡ ਕੱਪ ਵੀ ਖੇਡ ਚੁੱਕੇ ਹੈ, ਏਸ਼ੀਆ ਕੱਪ ਵੀ ਖੇਡ ਚੁੱਕੇ ਹੈ। ਜੇ ਪ੍ਰਧਾਨ ਜੀ ਸਾਨੂੰ ਸਹਿਯੋਗ ਕਰਨਗੇ, ਕਿਉਂਕਿ ਇਹ ਪੰਜਾਬ ਦਾ ਸੈਂਟਰ ਪੈਂਦਾ ਹੈ, ਜੋ ਪ੍ਰਾਈਜ਼ ਵਗੈਰਾ ਸਾਰੇ ਅਸੀਂ ਦੇਵਾਂਗੇ, ਟੋਟਲ ਗਰਾਊਂਡ ਬਾਈ ਜੀ ਦੇ ਹੋਣਗੇ, ਕਿਉਂਕਿ ਮੇਰਾ ਅਬੋਹਰ ਇੱਕ ਸਾਈਡ ਤੇ ਰਹਿ ਗਿਆ ਜੀ। ਮੈਂ ਇਕੱਲਾ ਹੀ ਬੈਠਾ ਸੋਚ ਰਿਹਾ ਸੀ ਕਿ ਬਾਈ ਜੀ ਦਾ ਅਸੀਂ ਕੋਈ ਬੋਝ ਵੀ ਨਹੀਂ ਪਾਉਣਾ, ਭਾਰ ਵੀ ਨਹੀਂ ਪਾਉਣਾ। ਜੇ ਸਿਰੇ ਮੱਥੇ ਪ੍ਰਵਾਨ ਕਰਨਗੇ, ਇਨ ਫਿਊਚਰ ਵਿਦਇਨ 1 ਮੰਥ ਇੱਥੇ senior state championship and junior state championship ਬਾਈ ਜੀ ਪ੍ਰਧਾਨ ਜੀ ਕਰਾਉਣਗੇ, ਜੇ ਸਾਨੂੰ ਪਰਮਿਸ਼ਨ ਦੇਣਗੇ ਤਾਂ। ਸਾਰੇ ਪ੍ਰਾਈਜ਼ ਵਗੈਰਾ ਸਾਡੇ ਵੱਲੋਂ ਹੋਣਗੇ, ਸਿਰਫ ਬਾਈ ਦੇ ਗਰਾਊਂਡ ਹੋਣਗੇ। ਬਾਕੀ ਦਰਸ਼ਨ ਮਹਿਤਾ ਜੀ ਸਾਡੇ ਸੀਨੀਅਰ ਪਲੇਅਰ। ਸਾਡਾ ਸਭ ਤੋਂ ਦੇਖੋ ਮੇਨ ਉਪਰਾਲਾ ਸਪੋਰਟਸ ਦਾ ਮਤਲਬ ਹੀ ਨੌਜਵਾਨ ਜਨਰੇਸ਼ਨ ਨੂੰ ਨਸ਼ੇ ਤੋਂ ਦੂਰ ਕਰਨਾ, ਲੋਕਾਂ ਨੂੰ ਗੇਮਾਂ ਖੇਡਾਂ ਦਾ ਨਸ਼ਾ ਲਾਉਣਾ। ਇਹ ਮੇਰੇ ਆਪ ਦੇ ਇੱਕ ਪ੍ਰੀ ਨਰਸਰੀ ਵੱਲੋਂ ਜਾਣਿਆ ਜਾਂਦਾ ਪਿੰਡ ਚੰਨਣ ਖੇੜਾ ਜੀ, ਨਿੱਕੇ ਨਿੱਕੇ ਬੱਚੇ ਆਉਂਦੇ ਆ, ਉਹਨਾਂ ਨੂੰ ਬਹੁਤ ਮੋਟੀਵੇਟ ਕਰੀਦਾ ਹੈ। ਔਰ ਚੰਗੇ ਤੋਂ ਚੰਗਾ ਮੇਰੀ ਕੋਸ਼ਿਸ਼ ਹੁੰਦੀ ਹੈ ਪਲੇਅਰ ਦਿਖਾਓ, ਉਹਦੀਆਂ ਪ੍ਰਾਪਤੀਆਂ ਬੱਚਿਆਂ ਨੂੰ ਗਿਣਾਓ, ਉਹਨੂੰ ਕੀ ਦੇ ਰਹੀ ਹੈ NRI ਭਰਾ, ਕੀ ਦੇ ਰਹੇ ਹੈ, ਠੀਕ ਹੈ। ਉਹ ਨੈਚੁਰਲੀ ਬੱਚਾ ਦੇਖੇਗਾ, ਉਵੇਂ ਕਰੇਗਾ ਤੇ ਨਸ਼ੇ ਤੋਂ ਬਚੇਗਾ ਜੀ। ਇੱਕੋ ਇੱਕ ਮੇਨ ਸੋਰਸ ਹੀ ਮੇਰੇ ਅਕੋਰਡਿੰਗ ਸਪੋਰਟਸ ਹੀ ਜਿਹੜਾ ਨਸ਼ੇ ਤੋਂ ਆਪਾਂ ਨੂੰ ਬਚਾ ਸਕਦੀ ਹੈ। ਇੱਕ ਹੋਰ ਖੁਸ਼ਖਬਰੀ ਜੀ, ਸ਼ੂਟਿੰਗ ਬਾਲ ਦੇ ਲਈ 8-10 ਬੱਚਿਆਂ ਨੂੰ, ਪਹਿਲਾਂ ਪਿੰਡਾਂ ਦੀ ਖੇਡ ਗਿਣੀ ਜਾਂਦੀ ਸੀ, ਇਹ ਖੇਡ ਪਿੰਡਾਂ ਦੀ, 8 ਤੋਂ 10 ਬੱਚੇ ਚ ਗਵਰਨਮੈਂਟ ਜੌਬ ਤੇ ਲੱਗ ਚੁੱਕੇ ਆ ਜੀ। 20 ਤੋਂ 25 ਬੱਚੇ ਨਿਊਜ਼ੀਲੈਂਡ ਜਾ ਰਹੇ ਆ ਜੀ, ਨਿਊਜ਼ੀਲੈਂਡ ਖੇਡਣ ਵਾਸਤੇ ਜਾ ਰਹੇ ਆ। ਨਿਊਜ਼ੀਲੈਂਡ ਕਲੱਬ ਨੇ ਸਪਾਂਸਰ ਕੀਤੇ ਹੈ ਕਿ ਸਾਨੂੰ ਪਲੇਅਰ ਭੇਜੋ, ਇੱਧਰ ਆ ਕੇ ਸ਼ੂਟਿੰਗ ਬਾਲ ਖੇਲਣ। ਇਸ ਲਈ ਸਾਰਾ ਹੀ ਸਮੂਹ ਸ਼ੂਟਿੰਗ ਬਾਲ ਪਰਿਵਾਰ ਬਹੁਤ ਬਹੁਤ ਵਧਾਈ ਦਾ ਪਾਤਰ ਹੈ। ਦਰਸ਼ਨ ਮਹਿਤਾ ਜੀ ਬੈਠੇ ਆ ਮੇਰੇ ਲੇਬਰ, ਸਾਡੇ ਟੌਪ ਦੇ ਪਲੇਅਰ।
ਆਪਣੇ ਜਸਵੰਤ ਕੋਟਲੀ ਸੰਗਰ ਜੀ, ਬਾਈ ਮੁਖਤਿਆਰ ਸਿੰਘ ਜੀ, ਲਖਵਿੰਦਰ ਸਿੰਘ ਲਹਿਰੀ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।